ਅੱਵਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਜੀ ਸਪੈਸ਼ਲ 올림픽 ਐਸੋਸੀਏਸ਼ਨ ਜਲੰਧਰ ਦੇ ਨਾਲ ਮਿਲ ਕੇ ਜਿਹਦੇ ਵਿੱਚ 1000 ਐਥਲੀਟ ਔਰ 200 ਉਹਨੇ ਦੇ ਕੋਚੇਸ ਔਰ 200 ਵਾਲੰਟੀਅਰ ਜਿਹੜੇ ਹਿੱਸਾ ਲੈਣਗੇ ਐਲਪੀਯੂ ਦੇ ਵਿੱਚ ਐਲਪੀਯੂ ਦਾ ਬਹੁਤ ਵੱਡਾ ਸਹਿਯੋਗ ਸਾਨੂੰ ਪ੍ਰਾਪਤ ਹੋਇਆ ਹੈ ਤਾਂਕਿ ਉਹ 3 ਦਿਨ ਦਾ ਜਿਹੜਾ ਇਹ ਇਵੈਂਟ ਹੈਗਾ ਜਿਹਨੂੰ ਆਪਾਂ ਸਿਰੇ ਚੜਾ ਸੀਗੀਏ ਸੋ ਇਹ ਸਪੈਸ਼ਲ ਬੱਚਿਆਂ ਦਾ ਹੈਗਾ ਜੀ ਸਾਰੇ ਇਵੈਂਟ ਔਰ ਜਿੰਨੇ ਵੀ ਪੰਜਾਬ ਚੋਂ 23 ਡਿਸਟ੍ਰਿਕਟ ਦੇ ਵਿੱਚੋਂ ਸਾਰੇ ਬੱਚੇ ਆ ਰਹੇ ਨੇ ਅਪਾ ਇੱਕ ਕੈਪਿੰਗ ਰੱਖੀ ਹੈ ਇਸ ਕਰਕੇ ਟੋਟਲ ਅਪਾ 1000 ਬਚਾ ਲੈ ਰਹੇ ਆ ਪਰ ਨੈਕਸਟ ਟਾਈਮ ਜੋ ਜਲੰਧਰ ਦਾ ਸਾਨੂੰ ਸਹਿਯੋਗ ਪ੍ਰਾਪਤ ਹੋਇਆ ਜੋ ਲੋਕਾਂ ਨੇ ਇਹਨਾਂ ਬੱਚਿਆਂ ਦੇ ਪ੍ਰਤੀ ਅਵੇਅਰਨੈਸ ਦਿਖਾਈ ਹੈ ਸਾਨੂੰ ਲੱਗਦਾ ਨੈਕਸਟ ਈਅਰ ਅਪਾ ਇਹ ਜਿਹੜਾ ਅੰਕੜਾ ਹੈਗਾ 5000 ਨੂੰ ਟੱਚ ਕਰਾਂਗੇ ਸੋ ਮੇਰੀ ਬੇਨਤੀ ਹੈ ਸਮਾਜ ਦੇ ਜਿੰਨੇ ਵੀ ਲੋਕ ਇਹਨਾਂ ਬੱਚਿਆਂ ਨੂੰ ਸਮਝਦੇ ਨੇ ਇਹਨਾਂ ਬੱਚਿਆਂ ਨੂੰ ਆਪਾਂ ਮੁੱਖ ਧਾਰਾ ਵਿੱਚ ਸ਼ਾਮਲ ਕਰੀਏ ਇਹਨਾਂ ਬੱਚਿਆਂ ਨੂੰ ਸਮਝੀਏ ਕਿ ਇਹ ਬੱਚੇ ਕਿੱਦਾਂ ਇਹਨਾਂ ਦੇ ਨਾਲ ਬੈਠ ਕੇ ਆਪਾਂ ਬਾਕੀ ਅੱਛਾ ਹੈ ਵਧੀਆ ਸਮਾਂ ਸਿਰ ਸਕਦੇ ਆ ਔਰ ਇਹਨਾਂ ਨੂੰ ਇਗਨੋਰ ਨਾ ਕਰੀਏ ਇਹਨਾਂ ਨੂੰ ਅੱਗੇ ਲੈ ਕੇ ਆਈਏ ਇਹਨਾਂ ਦੀ ਪ੍ਰਤਿਭਾ ਸਮਝੀਏ ਤੇ ਇਹਨਾਂ ਦੀ ਪ੍ਰਤਿਭਾ ਤੇ ਕੰਮ ਕਰਨਾ ਸ਼ੁਰੂ ਕਰੀਏ ਧੰਨਵਾਦ ਓਕੇ ਫਸਤੀ ਗੱਲ ਦੀ ਮੈਂ ਰੇਖਾ ਕਸ਼ਵ ਥਿਸ ਇਜ਼ ਸਪੈਸ਼ਲ 올림픽 ਐਸੋਸੀਏਸ਼ਨ ਜਲੰਧਰ ਦਾ ਸਪੋਰਟਸ ਡਾਇਰੈਕਟਰ ਦਾ ਪੱਖ ਜਿਹੜਾ ਉਹ ਸੰਭਾਲ ਰਹੀ ਹੈ ਤੇ ਮੈਨੂੰ ਅੱਜ ਤੁਹਾਡੇ ਸਾਰਿਆਂ ਨਾਲ ਇਹ ਜਾਣਕਾਰੀ ਸਾਂਝੇ ਕਰਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਜਿਹੜੀਆਂ 26ਵੀਂ ਪੰਜਾਬ ਸਟੇਟ ਸਪੈਸ਼ਲ 올림픽ਸ ਹੈ ਉਹ ਇਸ ਵਾਰੀ ਜ਼ਿਲ੍ਹੇ ਦੇ ਅੰਦਰ ਐਸੋਸੀਏਸ਼ਨ ਜ਼ਿਲੰਦਰ ਦੇ ਜਿਹੜੇ ਆ ਹਿੱਸੇ ਆਈਆਂ ਨੇ ਤੋਂ ਇਹ ਜਿਹੜਾ ਵੈਨਿਊ ਹੈ ਐਲਵੀਯੂ ਦੇ ਵਿੱਚ ਜਿਹਦੇ ਵਿੱਚ ਸਾਡੇ ਕੋਲ ਜਿਹੜੇ ਟਰੈਕ ਐਂਡ ਫੀਲਡ ਇਵੈਂਟ ਤੋਂ ਇਲਾਵਾ ਸਾਡੇ ਕੋਲ ਇੰਡੋਰ ਗੇਮਸ ਵੀ ਨੇ ਜਿਹਦੇ ਵਿੱਚ ਐਥਲੀਟ ਜਿਹੜੇ ਨੇ 100 ਮੀਟਰ 200 ਮੀਟਰ 400 ਮੀਟਰ ਦੌੜਨਗੇ ਵੀ भी व्हीलचेयर शॉर्ट पट बॉल थ्रो करेंगे मिनी जैवलिन थ्रो तक कि ओ रनिंग लोंग जंप भी करेंगे और साड़ी को इंडोर गेम्स ने इस वारी बैडमिंटन है पावर लिफ्टिंग है एक साड़ी इंटरनेशनल गेम लॉन्च हुई हुई है बॉची जी की लोअर एबिलिटी वाले एथलीट्स वास्ते बहुत ही है और वीयर च बड़ा वह लगता है ਬੱਚੀ ਜਿਹੜੀ ਹੈ ਅਸੀਂ ਇੰਟਰਡਿਊਸ ਕੀਤੀ ਹੈ ਔਰ ਐਲਪੀਯੂ ਦੇ ਜਿਹੜੇ ਵਰਲਡ ਕਲਾਸ ਅਰੀਨਾ ਨੇ ਉਹਦੇ ਵਿੱਚ ਹੀ ਇਹ ਸਾਰਾ ਜਿਹੜਾ ਆ ਸਿਸਟਮ ਸੈੱਟ ਹੋਇਆ ਵਾ ਤਿੰਨ ਦਿਨ ਵਾਸਤੇ ਔਰ 12 ਤਰੀਕ ਨੂੰ ਇਹਦੀ ਜਿਹੜੀ ਓਪਨਿੰਗ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਡਾਕਟਰ ਕਰਨਲ ਰਸ਼ਵੀ ਮਿੱਤਲ ਜੀ ਜਿਹੜੇ ਨੇ ਉਹੋ ਕਰਨਗੇ ਉਹਨਾਂ ਦੇ ਨਾਲ ਜੁਆਇਨ ਕਰਨਗੇ ਸਾਡੇ ਜਲੰਧਰ ਦੇ ਮਾਨਯੋਗ ਡੀਸੀ ਹੀਮਾਂਸ਼ੂ ਅਗਰਵਾਲ ਜੀ ਆਈਐਸ ਤੇ ਅਸੀਂ ਮੇਅਰ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਹੈ ਕਿ ਇਸ ਈਵੈਂਟ ਦੇ ਵਿੱਚ ਨਾਲ ਸਾਡੇ ਆ ਕੇ ਜੁੜੋ ਇਸੇ ਤਰ੍ਹਾਂ ਸ਼ਹਿਰ ਦਿਆਂ ਬਹੁਤ ਹੀ ਪਤਵੰਤੇ ਸਾਥੀ ਜਿਹੜੇ ਨੇ ਸਾਡੇ ਉਹੋ ਹਿੱਸਾ ਲੈਣਗੇ ਤੇ ਇਹਦੇ ਵਿੱਚ 70 ਦੇ ਕਰੀਬ 올ਓਵਰ ਪੰਜਾਬ ਤੋਂ ਸਾਡੇ ਕੋਲ ਸਕੂਲਜ਼ ਆ ਚੁੱਕੇ ਨੇ ਜਿਹੜਾ ਦੀ ਰਜਿਸਟ੍ਰੇਸ਼ਨ ਆਪਾਂ ਕਰ ਚੁੱਕਿਆ ਤੇ ਉਹ ਸਾਰੇ ਪਾਰਟਿਸਪੇਸ਼ਨ ਕਰਨਗੇ ਸਤਿ ਸ਼੍ਰੀ ਅਕਾਲ ਜੀ ਮੈਂ ਰੇਖਾ ਕਸ਼ਵ ਸਪੋਰਟਸ ਡਾਇਰੈਕਟਰ ਡਿਸਟ੍ਰਿਕਟ ਸਪੈਸ਼ਲ ਓਲੰਪਿਕ ਐਸੋਸੀਏਸ਼ਨ ਜਲੰਧਰ ਔਰ ਇਹ ਜਿਹੜਾ 12 13 14 ਦਸੰਬਰ ਦਾ ਇੱਕ ਬਹੁਤ ਵੱਡਾ ਯੱਗ ਜਲੰਧਰ ਦੀ ਧਰਤੀ ਤੇ ਹੋਣ ਵਾਲਾ ਉਸ ਨੂੰ ਅਸੀਂ ਸਪੈਸ਼ਲ ਓਲੰਪਿਕ ਕਹਿੰਦੇ ਆ ਜੀ ਜਿਹੜਾ ਕਿ ਐਸਓਬੀ ਪੰਜਾਬ ਜਿਹੜੀ ਸਾਡੀ ਪੰਜਾਬ ਦੀ ਕਮੇਟੀ ਹੈ ਉਸ ਏਰੀਆ ਡਾਇਰੈਕਟਰ ਸਰਦਾਰ ਪਰਮਜੀਤ ਸਿੰਘ ਸਚਦੇਵਾ ਜੀ ਔਰ ਪ੍ਰੈਜ਼ੀਡੈਂਟ ਸ਼੍ਰੀ ਅਸ਼ੋਕ अरोड़ा ਜੀ ਦੀ ਰਹਿਨੁਮਾਈ ਦੇ ਵਿੱਚ ਅਸੀਂ ਕਰ ਰਹੇ ਆ एडवाइजरी कमेटी सा है और जलंधर की इकाई के श्री राजीव द्विवेदी जी और बाकी सारी टीम जिन्होंने बहुत सहयोग दिता है उन्होंने मैं धनवाद करा कि दू जलंधर दूरी दूरी इंडस्ट्री ने सू बहुत सहयोग दिता है मान योग डीसी साहब ने बहुत सहयोग दिता है इसे तरह ही अंदर को चाहे एडमिनिस्ट्रेस है चाहे पोलिटन है चाहे ਕਿਸੇ ਵੀ ਕੰਮ ਦੇ ਵਿੱਚ ਆਪਣੀ ਫੀਲਡ ਦੇ ਵਿੱਚ ਕੰਮ ਕਰ ਰਹੇ ਨੇ ਜਦੋਂ ਅਸੀਂ ਉਹਨਾਂ ਨੂੰ ਕੌਸ ਦੱਸਿਆ ਕਿ ਸਾਡੇ ਕੋਲ ਇਸ ਤਰ੍ਹਾਂ 1000 ਦੇ ਕਰੀਬ ਸਪੈਸ਼ਲ ਐਥਲੀਟ ਆ ਰਹੇ ਨੇ ਤੇ ਉਹ लवली ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਅਰੀਨਾ ਦੇ ਵਿੱਚ ਦੌੜਨਗੇ ਤੇ ਉਹ ਬਹੁਤ ਖੁਸ਼ ਹੋਏ ਸੁਣ ਕੇ ਤੇ ਉਹਨਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਤੇ ਮੈਂ ਦੱਸ ਦਵਾਂ ਕਿ ਜਿਹੜੇ ਇਹ 12 13 14 ਦੇ ਇਵੈਂਟਸ ਨੇ ਉਹਦੇ ਵਿੱਚ ਟਰੈਕ ਐਂਡ ਫੀਲਡ ਇਵੈਂਟਸ ਤੋਂ ਇਲਾਵਾ ਸਾਡੇ ਕੋਲ ਤਿੰਨ ਜਿਹੜੀਆਂ ਟੀਮ ਗੇਮਸ ਨੇ ਜਿਵੇਂ ਕਿ ਬੌਚੀ ਹੈ ਪਾਵਰ ਲਿਫਟਿੰਗ ਹੈ ਤੇ ਬੈਡਮਿੰਟਨ ਹੈ ਇਸ ਤੋਂ ਇਲਾਵਾ ਟਰੈਕ ਇਵੈਂਟ ਦੇ ਵਿੱਚ 100 ਮੀਟਰ 200 ਮੀਟਰ 400 ਮੀਟਰ इवन 25 ਮੀਟਰ ਤੋਂ ਲੈ ਕੇ 50 ਮੀਟਰ ਦੇ ਵੀ ਸਾਡੇ ਕੋਲ ਟਰੈਕ ਨੇ ਜਿਹਦੇ ਉੱਤੇ ਸਪੈਸ਼ਲ ਐਥਲੀਟ ਦੌੜਨਗੇ ਜਿਹੜੇ ਦੌੜ ਨਹੀਂ ਸਕਦੇ ਉਹ व्हीਲਚੇਅਰ ਕਰਨਗੇ ਜਿਹੜੇ व्हीਲਚੇਅਰ ਵੀ ਨਹੀਂ ਕਰ ਸਕਦੇ ਉਹ ਆਪਣੇ ਕਿਸੇ ਦੇ ਸਹਿਯੋਗ ਦੇ ਨਾਲ ਅਸਿਸਟੈਂਟ ਲੈ ਕੇ ਤੇ ਵਾਕ ਕਰਨਗੇ ਕੋਈ ਕੋਈ ਤੁਸੀਂ ਦੇਖੋਗੇ ਕਿ ਇਹਨਾਂ ਤਿੰਨ ਦਿਨਾਂ ਦੇ ਵਿੱਚ ਕੋਈ ਸ਼ਾਰਟ ਪੁੱਟ ਕਰ ਰਿਹਾ ਕੋਈ ਡੌੜ ਰਿਹਾ ਕੋਈ ਜੰਪ ਕਰ ਰਿਹਾ ਔਰ ਇੱਕ ਵੱਖਰਾ ਹੀ ਨਜ਼ਾਰਾ ਜਿਹੜਾ ਹੈ ਉਹ ਜਲੰਧਰ ਦੀ ਧਰਤੀ ਤੇ ਵੇਖਣ ਨੂੰ ਮਿਲੇਗਾ ਸੋ ਇੱਕ ਵਾਰੀ ਫੇਰ ਤੋਂ ਸਾਰੇ ਹੀ ਸਾਡੇ ਮੀਡੀਆ ਪਾਰਟਨਰਸ ਜਿੰਨੇ ਵੀ ਸਾਡੇ ਪ੍ਰੈਸ ਐਂਡ ਮੀਡੀਆ ਤੋਂ ਸਾਡੇ ਦੋਸਤ ਸਾਨੂੰ ਦੇਖ ਰਹੇ ਨੇ ਸਾਨੂੰ ਟੈਲੀਕਾਸਟ ਕਰ ਰਹੇ ਨੇ ਜਾਂ ਸਾਡਾ ਸਹਿਯੋਗ ਦੇ ਰਹੇ ਨੇ ਉਹਨਾਂ ਸਾਰਿਆਂ ਨਾਲ ਇੱਕ ਵਾਰੀ ਫੇਰ ਸਾਡੀ ਜਲੰਧਰ ਦੀ ਕਾਈ ਡਿਸਟ੍ਰਿਕਟ ਸਪੈਸ਼ਲ ਓਲੰਪਿਕ ਐਸੋਸੀਏਸ਼ਨ ਤੋਂ ਬਹੁਤ ਬਹੁਤ ਧੰਨਵਾਦ